ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ ਤੁਹਾਡਾ ਸਾਰਿਆਂ ਦਾ? ਸਵਾਗਤ ਹੈ GSB vlog channel ਵਿੱਚ ਗਾਇਸ। ਤੇ ਅੱਜ ਸਵੇਰ ਦੇ ਵੱਜ ਚੁੱਕੇ ਨੇ ਕੁਝ ਆਪਣੇ 8 ਤੇ ਮੈਂ ਚੱਲਾਂ ਜਿਮ, ਕਿਉਂਕਿ ਸਕੂਲੋਂ ਤੁਹਾਨੂੰ ਪਤਾ ਇੱਕ ਹਫ਼ਤੇ ਲਈ ਛੁੱਟੀਆਂ ਫਿਰ ਪਈਆਂ ਸੀ। ਹੁਣ ਸਿੱਧਾ ਮੈਂ ਜਾਣਾ ਸੋਮਵਾਰ। ਤੇ ਬਾਹਰ ਚੈੱਕ ਕਰ ਸਕਦੇ ਹੋ ਮੌਸਮ। ਚੱਲਦੇ ਹੁਣ ਆਪਾਂ ਸਿੱਧਾ ਬਾਹਰ ਚਲੀਏ ਗਾਇਸ ਜਿਮ। ਲੈ ਵਲੋਗ ਮੈਨੂੰ ਲੱਗਾ ਬੰਦ ਹੋ ਗਿਆ, ਬੰਦ ਹੋਇਆ ਨਹੀਂ ਵਲੋਗ ਤੇ। ਹਾਂਜੀ ਮਿੱਤਰੋ, ਸਾਰੀ ਦਿਹਾੜੀ ਵਿਹਲੀਆਂ ਮਾਰਨ ਤੋਂ ਬਾਅਦ ਸਵੇਰ ਦੀ ਰੋਟੀ ਪਾਣੀ ਖਾ ਲਈ ਆ, ਓਕੇ ਹੋ ਚੁੱਕਿਆ ਤੇ ਮੈਂ ਹੁਣ ਰੈਡੀ ਸ਼ੈਡੀ ਵੀ ਹੋ ਚੁੱਕਿਆ। ਤੇ ਜਾਨੂ ਭਾਈ ਬਾਹਰ ਆਇਆ, ਜਾਨੂ ਭਾਈ ਆਂਦੇ ਆਇਆ ਮੜਾ ਬਾਜ਼ਾਰ। ਮੈਂ ਕਿਹਾ ਚੱਲ ਠੀਕ ਆ, ਤੇ ਘੜੀ ਕੁ ਨੂੰ ਫਿਰ ਆਪਾਂ ਜਾਣਾ ਸੀ।
ਕਿੱਥੇ ਜਾਣਾ ਅੱਜ ਆਪਾਂ?
ਉਹ ਭਾਜੀ ਪੈਸ਼ਨ ਪੈਸ਼ਨ ਬ్రో, ਕੀ ਹਾਲ ਚਾਲ ਭਾਈ?
ਹਾਂਜੀ ਭਾਈ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਭਾਈ,
ਓਹੋ ਭਾਈ, ਜਾਣਾ ਕਿੱਥੇ ਮੈਂ?
ਇਹ ਮੈਂ ਚਲਾ ਯਾਰ ਕਾਪੀ ਲੈਣ।
ਓਹੋ, ਇੰਨੀ ਦੂਰ ਭਾਈ, ਕਾਪੀ ਹੈ।
ਨਹੀਂ
ਨਹੀਂ ਨਹੀਂ, ਖੜ ਜਾ ਇਹ, ਹਾਂ ਲਾ ਲੈ।
ਚਲੀਏ।
ਚੱਲ ਚੱਲ ਸਹੀ।
ਚਾਬੀ ਵੇਖੋ ਭਾਈ, ਆ ਗਈ ਹੈ।
ਉਹ ਲੈ ਮਿੱਤਰੋ, ਜਾਨੂ ਬਾ ਦੇ ਨਾਲ ਜਾਣਾ ਸੀ ਮਾੜਾ ਜਿਹਾ ਆਪਾਂ ਬਾਜ਼ਾਰ ਕਾਪੀ ਲੈਣ। ਕਾਪੀ ਲੈ ਕੇ ਆ ਚੁੱਕੇ ਹਾਂ, ਨਾਲੇ ਤੁਹਾਨੂੰ ਪਤਾ ਕਾਪੀ ਤੇ ਬਹਾਨਾ ਹੀ ਹੁੰਦਾ। ਝੂਟਾ ਲੈਣ ਗਏ ਹਾਂ, ਝੂਟਾ ਲੈ ਕੇ ਆ ਚੁੱਕੇ ਹਾਂ। ਤੇ ਹੁਣ ਮਿੱਤਰੋ ਰੋਟੀ ਪਾਣੀ ਖਾਂਦੇ ਆ, ਫਿਰ ਚੱਲਦੇ ਆ ਘੜੀ ਕੁ ਨੂੰ ਸੈਂਟਰ। ਟਾਈਮ ਹੋ ਹੀ ਚੱਲਾ ਸੈਂਟਰ ਦਾ। ਹੋ ਗਏ ਮਿੱਤਰੋ, ਬਸ ਦੋ ਗਿਣਤੀ ਦੇ 2 ਦਿਨ ਰਹਿ ਗਏ ਅੱਜ ਦਾ ਤੇ ਕੱਲ ਦਾ। ਕੱਲ ਹੈਗੀ 7 ਤਰੀਕ ਸ਼ਨੀਵਾਰ, ਤੇ ਸੋਮਵਾਰ ਆਪਣਾ ਪਹਿਲਾ ਦਿਨ ਫਿਰ ਤੋਂ ਸਕੂਲ ਦਾ ਹੋ ਜਾਣਾ ਹੈ। ਤੇ ਹੁਣ ਮੈਂ ਚੱਲਾਂ ਮਿੱਤਰੋ ਆਪਣਾ ਸੈਂਟਰ। ਮੋਟਰਸਾਈਕਲ ਆ ਰਿਹਾ, ਇਹਨੂੰ ਕਰਦੇ ਆ ਗਰਮ। ਤੇ 2 ਵੱਜਣ ਲੱਗੇ ਆ ਤੇ ਚਲੀਏ ਗਾਇਸ ਹੁਣ ਆਪਾਂ ਸੈਂਟਰ। 1:45 ਹੋ ਗਏ ਆ, ਕੱਢੀਏ ਵੇਲੇ ਖੋਲੀਏ ਬੂਹਾ। ਲੋ ਮਿੱਤਰੋ, ਝੋਟਾ ਕੱਢ ਲਿਆ ਬਾਹਰ ਤੇ ਇਹਨੂੰ ਕਰਨ ਦਿਆ ਮੈਂ ਸਟਾਰਟ ਤੇ ਥੋੜਾ ਜਿਹਾ ਗਰਮ। ਜਾਨੂ ਭਾਈ ਨੂੰ ਕੀਤਾ ਫੋਨ ਤੇ ਮੈਂ ਸਿੱਧਾ ਉਹਨਾਂ ਦੇ ਬੂਹੇ ਤੇ ਚੱਲ ਜਾਣਾ, ਉਹ ਆਉਂਦੇ ਆ ਫਿਰ ਚੱਲਦੇ ਆ ਮਿੱਤਰੋ ਆਪਾਂ ਸੈਂਟਰ। ਤੋਰੀਏ ਹੈ ਇਹਨੂੰ ਪਹਿਲੇ ਗੇਅਰ 'ਚ ਤੁਰਦਾ, ਚਲੀਏ।
ਭਾਈ
ਉਹ ਜਿਸ ਤਰ੍ਹਾਂ ਦੇ ਦੇਖ ਸਕਦੇ ਹੋ ਮਿੱਤਰੋ, ਹੁਣ ਆਪਾਂ ਆ ਚੁੱਕੇ ਹਾਂ ਸੈਂਟਰ। 2:10 ਤੇ ਸੈਂਟਰ ਤੇ ਪਹੁੰਚ ਗਏ ਆਪਾਂ। ਤੇ ਹੈਂ ਲੇਟ ਮਾਮਾ, ਸਗੋਂ ਅੱਜ ਜਲਦੀ ਆਏ ਆ।
ਭਾਈ ਲੇਟ ਨਹੀਂ ਹੋ ਗਏ? ਲੇਟ ਨਹੀਂ ਹੋ ਗਏ ਅੱਜ? ਬਸ ਛੇਤੀ ਹੋ ਗਏ ਨਾ,
ਹਾਂ, ਅੱਜ ਛੇਤੀ ਆ ਗਏ। ਤੇ ਮਿੱਤਰੋ ਅੱਜ ਆਪਾਂ ਸਹੀ ਗੱਲ ਹੀ, ਅੱਜ ਉਪਰਾ ਉਪਰਾ ਹੀ ਲੱਗਣ ਡਿਆ ਮਿੱਤਰੋ।
ਬੜਾ ਹੋਰ ਤਰ੍ਹਾਂ ਲੱਗਣ ਡਿਆ ਛੇਤੀ ਆਣ ਕੇ। ਆਹੋ, ਆਹੋ ਭਾਈ, ਇਹਦੀ ਲਾਈਟ
ਤੇ ਹੁਣ ਮੈਂ ਤੇ ਜਾਨੂ ਭਾਈ, ਜਿਹਦੇ ਤੋਂ ਸਾਡਾ ਮੋਟਰਸਾਈਕਲ ਪਛਾਣਿਆ ਜਾਂਦਾ, ਜਿਹਨੇ ਸਾਡੇ ਆਹ ਮੋਟਰਸਾਈਕਲ ਸਾਡਾ ਪਛਾਣ ਲਿਆ ਬਟਾਲੇ 'ਚ, ਜਿਹਨੇ ਸਾਡਾ ਮੋਟਰਸਾਈਕਲ ਪਛਾਣ ਲਿਆ ਬਟਾਲੇ 'ਚ, ਉਹ ਸਾਨੂੰ 10 ਰੁਪਈਏ ਨਹੀਂ, ਉਹ ਸਾਨੂੰ ਖੁਦ ਤੋਂ, ਹਾਂਜੀ, ਇੱਥੇ ਰੱਖ ਕੇ ਜਾ ਸਕਦਾ।
ਨੰਬਰ ਪਲੇਟ ਵੇਖ ਲਓ ਭਾਈ, ਨੰਬਰ ਪਲੇਟ 10 ਰੁਪਏ ਚ ਪਾ ਕੇ ਜਾ ਸਕਦਾ ਭਾਈ, ਇੱਥੇ ਰੱਖ ਕੇ।
ਬਸ ਬਲਬ ਨਾ ਪੁੱਟ ਕੇ ਲੈ ਜਾਇਓ, ਨਹੀਂ ਤੁਸੀਂ ਨਹੀਂ ਤੁਹਾਨੂੰ ਅਸੀਂ FIR ਕਰਾ ਅਸੀਂ 10 ਰੁਪਈਏ ਚੱਕ।
ਹਾਂਜੀ, ਉਹ ਅੱਗੇ 20 ਰੁਪਏ ਦਾ ਪਾਉਣਾ ਪੈਣਾ ਉਹਨੂੰ। FIR ਦਰਜ ਕਰਾ ਦੇਣੀ ਭਾਈ ਫਿਰ ਆਪਾਂ ਕਿਤੇ ਹੋਰ ਨਹੀਂ
ਮੰਮਾ ਉੱਤੇ ਪੈਸੇ ਲੱਗਦੇ ਨਾ, FIR ਦਰਜ ਕਰਾਉਂਦੇ, ਉਹ ਵੱਧ ਲੱਗ ਜਾਣੇ ਹੀ ਉਹ। ਚੱਲ ਰਹਿਣ ਦੇ।
ਰਹਿ ਤਾਂ ਭਾਈ, ਲੋਕ ਲਾ ਤਾਂ ਭਾਈ।
ਪੈਟਰੋਲ ਲੋਕ ਤਾਂ ਲਾਤਾ, ਬਟ ਪੈਟਰੋਲ ਨਹੀਂ ਬੰਦ ਕੀਤਾ। ਉਹ ਤੁਹਾਡਾ ਭਲਾ ਜੇ ਭਾਈ।
ਲਓ ਭਾਈ,
ਯਾਰ ਮੈਂ ਅੱਜ ਮੋਟੀ ਜੈਕਟ ਪਾ ਲਈ, ਗਰਮੀ ਲੱਗੀ ਜਾਂਦੀ ਹੈ। ਚੱਲ ਚਲੀਏ। ਕੀ ਹੋਇਆ?
ਚਲੋ ਠੀਕ ਹੈ ਭਾਈ।
ਇਹ ਲਓ ਮਿੱਤਰੋ, ਜਨ ਭਾਈ ਨੇ ਕੁਝ ਕੀਤਾ ਆਪਾਂ ਤੇ ਉਹ ਆਪਾਂ ਦੱਸ ਨਹੀਂ ਸਕਦੇ। ਤੇ ਹੁਣ ਚੱਲਦੇ ਆ ਮਿੱਤਰੋ ਆਪਾਂ ਪਾਰਕਿੰਗ ਦੇ ਵਿੱਚ। ਆਓ ਫਿਰ ਅੱਜ ਪੂਰੇ ਬੂਹੇ ਤੇ ਲੱਗੀਆਂ ਸੀ ਸਕੂਟਰੀਆਂ, ਚੁਕਾ ਦੀ ਅੱਜ।
ਉਹ ਅੱਜ ਭਾਈ ਅੱਜ ਕਿਹੜੇ ਗਏ ਸੀ?
ਆ ਜਾਓ ਫਿਰ, ਆਇਓ ਭਾਈ, ਚਲੋ।
ਕੋਲ ਤੇ ਦੇਖੋ ਮੁੱਕਦਾ ਹੀ ਜਾਂਦਾ ਹੀ
ਲੈ ਪ੍ਰੋਗਰਾਮ ਹੀ ਆ, ਮੈਨੂੰ ਲੱਗਦਾ ਪ੍ਰੋਗਰਾਮ ਹੀ ਆ ਗੁਰੂਆ ਇੱਥੇ ਕੋਈ
ਹਨਾ, ਟੈਂਟ ਲੱਗੀ ਹੈ
ਰਾਤ ਨੂੰ ਪ੍ਰੋਗਰਾਮ ਹੋਣਾ ਹੋਣਾ ਜਾਂ ਫਿਰ।
ਹਨਾ ਭਾਈ। ਲੋਕ ਇਹਦੇ
ਚੈੱਕ ਕਰ ਸਕਦੇ ਹੋ ਮਿੱਤਰੋ, ਆਪਣਾ ਝੋਟਾ ਲੱਗਾ ਇੱਥੇ, ਕਿੰਨਾ ਘੱਟੋ ਘੱਟੀ ਹੋ ਗਿਆ ਗੁਰੂਆ।
ਭਾਈ ਚਿੱਬ ਕਿੱਦਾਂ ਪਾਤਾ
ਚਿੱਬ ਬੜਾ ਭਾਈ ਬਹੁਤ ਖਤਰਨਾਕ ਹੋਇਆ ਇਹਨਾਂ ਭਾਈ ਐਕਸੀਡੈਂਟ ਹੈ
ਮਰਗਾੜ ਨਵਾਂ ਲੱਗਣ ਡਿਆ ਭਾਈ। ਅਗਲਾ ਇਹਦਾ ਅਗਲਾ ਮਰਗਾੜ ਨਵਾਂ ਲੱਗਣ ਡਿਆ, ਲਿਸ਼ਕ ਨੂੰ ਬੜਾ ਦਿਆ ਭਾਈ।
ਭਾਈ, ਪਵਾਇਆ ਸੀ ਨਵਾਂ।
ਭਾਈ ਲੋੜ ਨਹੀਂ ਗਲਤ ਲਾਈ ਗਈ
ਓ
ਭਾਈ, ਕੱਢ ਕੇ ਲੈ ਕੇ ਜਾ ਸਕਦਾ ਕੋਈ?
ਨਹੀਂ, ਜਾ ਖਿੱਚ, ਹਾਂ ਜਾ ਉਹਦੀ ਜਾ ਖਿੱਚ, ਵੇਨੇ ਆ। ਆਓ ਮਿੱਤਰੋ ਟੈਸਟਿੰਗ ਕਰਦੇ ਆ। ਚੱਲ ਖਿੱਚ, ਧਿਆਨ ਨਾਲ, ਧਿਆਨ ਨਾਲ ਖਿੱਚੀਏ ਨਾ, ਮੈਂ ਤੋੜਦੀ।
ਨਹੀਂ ਭਾਈ।
ਵੇਖਿਆ ਨਾ ਭਾਈ, ਪੁਰਾਣਾ ਖੁੰਡਿਆ ਉਹ। ਚੱਲ ਚਲੀਏ। ਲੋ ਵੀ ਮਿੱਤਰੋ, ਸੈਂਟਰੋਂ ਮੈਂ ਆ ਚੁੱਕਿਆ ਘਰ, ਤੇ ਘਰ ਆ ਕੇ ਤੇ ਮੋਟਰਸਾਈਕਲ ਬਾਹਰ ਲਾਇਆ ਤੇ ਹੁਣ ਮੈਂ ਚਾਹ ਚੂਹ ਪੀ ਲਈ ਆ ਜੀ, ਪੂਰਾ ਓਕੇ ਰਿਪੋਰਟਾਂ ਹੋ ਚੁੱਕਾ। ਤੇ ਹੁਣ ਬਸ ਚੱਲਾਂ ਆ ਮੈਂ ਥੋੜ੍ਹਾ ਘੁੰਮਣ ਫਿਰਨ। ਚੱਲੀਏ ਮੈਂ, ਚਲੋ ਆ ਰਿਹਾ ਮੋਟਰਸਾਈਕਲ ਮਿੱਤਰੋ, ਬਾਏ। ਲੋ ਵੀ ਮਿੱਤਰੋ, ਬਾਜ਼ਾਰ ਗਏ ਹਾਂ ਤੇ ਬਾਜ਼ਾਰ ਤੋਂ ਆ ਕੇ ਤੇ ਹੁਣ ਆਪਾਂ ਮੈਂ ਮਾਮਾ ਥੱਲੇ ਹੀ ਆਉਣ ਲੱਗਾ ਹਾਂ।
ਉਹ ਆਇਆ ਅਚਾਨਕ ਹੀ ਨਿਕਲਿਆ ਤੂੰ ਵੀ।
ਕਿੱਦਾਂ ਸਿੰਘ?
ਭਰਾ ਮੈਂ ਕਦੋਂ ਦਾ ਮੈਂ ਉਹਦੇ ਕੋਲ ਫੋਨ ਕਰਾਇਆ ਤੈਨੂੰ ਆਇਆ।
ਵਾਹਿਗੁਰੂ ਜੀ ਖਾਲਸਾ। ਉਹ ਮਾਮਾ ਉਹਨੇ ਜਦੋਂ ਆਖਿਆ ਨਾ ਮੁੰਡਾ, ਮੈਂ ਕਿਹਾ ਪਤਾ ਨੀ ਕਿਹੜਾ ਮੁੰਡਾ ਆ ਗਿਆ, ਕਹਿੰਦਾ ਮੈਂ ਵਕਤ ਪੈ ਗਿਆ ਗੁਰੂਆ।
ਹਾਂ,
ਮੈਂ ਕਿਹਾ ਚੱਲਦੇ ਆ ਫਿਰ ਮਿੱਤਰੋ ਹੁਣ ਚਲੀਏ।
ਲਾਲੀ ਵੀਰ ਨੇ
ਤੇ ਮੈਂ ਉਹ ਵੀ ਮਿੱਤਰੋ, ਤੇ ਆਪਾਂ ਦੁੱਧ ਲੈਣ ਜਾਣਾ ਸੀ ਤੇ ਦੁੱਧ ਲੈ ਕੇ ਮੈਂ ਆ ਚੁੱਕਿਆ ਤੇ ਗੁਰਨੂਰ ਭਾਈ ਮਿਲੇ ਆ, ਕਹਿੰਦੇ ਆਪਣੀਆਂ ਥੋੜੀਆਂ ਦੇ ਦੱਸਣ ਨਾ ਨੰਗਲ ਦੀ, ਆਹੋ ਨੰਗਲ ਦੀਆਂ ਯਾਦਾਂ ਦੇ ਦੱਸਣ।
ਹਾਂ, ਮਿਲਿਆ ਨੀ, ਦੁੱਧ ਲੈ ਕੇ ਆ ਗਿਆ ਤੈਨੂੰ, ਮੈਨੂੰ ਦੱਸਿਆ ਨੀ ਤੂੰ।
ਤੇ ਹੁਣ ਚੱਲਦੇ ਆ ਮਿੱਤਰੋ ਆਪਾਂ ਗੁਰਦੁਆਰਾ ਸਾਹਿਬ, ਤੁਹਾਨੂੰ ਮਿਲਦੇ ਫਿਰ ਬਾਅਦ ਚ।
ਆਹ ਚਲੋ
ਆ ਰਿਹਾ ਆਪਣਾ ਗੁਰਲਾਲ ਵੀਰ ਧੂਪ ਜੀ।
ਪਹਿਲਾਂ
ਹਾਂਜੀ ਮਿੱਤਰੋ, ਨੂਰ ਭਾਈ ਮੈਨੂੰ ਆਹ ਵੇਖ ਲਓ, ਮੈਂ ਵੱਡੇ ਨੂੰ ਆਖਿਆ ਸਵੇਰੇ ਸੈਂਟਰ ਜਾਣਾ, ਕਹਿੰਦਾ ਨਹੀਂ ਜਾਣਾ, ਆਹ ਵੇਖ ਲਓ ਮਨਾ ਕਰਤਾ ਭਰਾ ਮੇਰੇ ਨੇ। ਮਾਮਾ ਕੰਧ ਢੇੜਦੀ ਇਥੋਂ, ਆਹ ਕੋ ਤਰੱਕੀ ਹੋ ਗਈ ਗੁਰੂਆ, ਕੰਧ ਢੇੜਤੀ ਉਹ। ਚੱਲ ਚਲੀਏ ਗੁਰੂਆ ਗੁਰਦੁਆਰੇ। ਆ ਜਾ ਕਰੋ ਜਵਾਕ, ਓਏ ਕੀ ਕਰਨ ਦੇ? ਦੇ ਆਓ, ਦੇ ਆਓ। ਲੋ ਵੀ ਸਿੰਘ, ਸਿੰਘ ਕਹਿੰਦੇ ਆ। ਹਾਂਜੀ ਬਈ, ਹੁਣ ਆਪਾਂ ਸੁੱਖ ਆਸਨ ਕਰਾ ਲਿਆ ਹੈ। ਹਾਂ ਬਈ, ਇਹ ਤੇ ਚੱਲ ਗਿਆ। ਤੇ ਹੁਣ ਮਿੱਤਰੋ ਸਹੀ ਗੋਲੀ ਗੁਰੂਆ, ਪਾਰਕਿੰਗ ਬਣਾਤੀ।
ਲੋਕਾਂ ਇੱਥੇ ਤੇ ਪਾਰਕਿੰਗ ਬਣਾਤੀ, ਉਹ ਵੀ ਗੱਡੀਆਂ ਗਿਣ, 1 2, 3,
ਚੱਲ ਗਏ ਨਾ ਗੱਡੀਆਂ। ਤੇ ਮਿੱਤਰੋ ਆਪਾਂ ਸੁੱਖ ਆਸਣ ਨੂੰ ਕਰਾ ਲਿਆ, ਨਾਲੇ ਆਪਾਂ ਸੰਥਿਆ ਕਲਾਸ ਵੀ ਅਟੈਂਡ ਕਰ ਲਈ।
5, 6 ਗੱਡੀਆਂ ਲਾ ਕੇ ਵੇਲੋ ਲੋਕੀ ਵੇਲੋ ਫ੍ਰੀ
ਅੱਜ ਨੂਰ ਭਾਈ ਕਿੰਨੇ ਦਿਨਾਂ ਬਾਅਦ ਆਏ ਨੇ, 1 2 3 4 ਤੇ 4 ਗੱਡੀਆਂ ਆ ਗਈਆਂ, 1 2 3 ਤੇ ਆ 4 ਤੇ ਆ ਪੰਜਵੀਂ, ਪੰਜ ਗੱਡੀਆਂ ਤੇ ਬਾਬਾ ਜੀ ਦਾ ਮੋਟਰਸਾਈਕਲ ਲੱਗਣਾ।
ਤੇ ਆ ਕਾਲ।
ਬਾਕੀ ਆ ਗੱਡੀਆਂ ਨਜਾਇਜ਼ ਆ ਮਿੱਤਰੋ। ਚਲੋ ਪਰ ਕੋਈ ਗੱਲ ਨਹੀਂ, ਗੁਰਦੁਆਰਾ ਸਾਂਝੀ ਥਾਂ ਆ, ਖਾਲੀ ਪਈ ਆ, ਨਾਲੇ ਗੁਰਦੁਆਰੇ ਥਾਂ ਇਹ ਕਿਹੜਾ ਆਪਾਂ ਵਰਤਣੇ, ਜਾਂ ਜਦੋਂ ਕੋਈ ਵਰਤਣਾ ਹੋਊਗਾ ਜੇ ਚਾਹੀਦਾ ਹੋਊ, ਕਢਾ ਲਾਂਗੇ, ਨਾਲੇ ਲੋੜ ਹੀ ਨਹੀਂ ਹੈ।
The next day.
ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਸਵਾਗਤ ਹੈ ਜੀ ਇਸ ਨੂੰ ਬੱਚਿਆਂ ਦੀ ਵੀਡੀਓ ਤੇ ਬਾਹਰ ਵੀ ਹੋਈ ਆ ਤੇ ਨਹੀਂ। ਤੇ ਮਿੱਤਰੋ ਮੈਂ ਚੱਲਾਂ ਆ ਜਿਮ। ਅੱਜ ਸਾਡੇ ਸਕੂਲ ਹੈਗੀ ਮਾਪਿਆਂ ਦੀ ਵਰਕਸ਼ਾਪ ਤੇ ਮਤਲਬ ਪੇਰੈਂਟਸ ਮੀਟਿੰਗ ਲਾ ਲਓ, ਜੋ ਵੀ ਆ ਉਹ ਸਾਡੇ ਘਰਦਿਆਂ ਦੀ ਆ, ਤੇ ਆਪਾਂ ਤਾਂ ਵੀ ਛੁੱਟੀ ਤੇ ਆ ਫੇਰ ਅੱਜ। ਤੇ ਹੁਣ ਆਪਾਂ ਸਿੱਧਾ ਜਾਣਾ ਸੋਮਵਾਰ ਨੂੰ ਮਿੱਤਰੋ, ਸੋਮਵਾਰ ਨੂੰ ਗਏ ਹਾਂ ਤਾਂ ਅਗਲੇ ਸੋਮਵਾਰ ਹੀ ਜਾਣਾ। ਹੁਣ ਚੱਲਦੇ ਹਾਂ ਮਿੱਤਰੋ ਆਪਾਂ ਜਿਮ ਤੇ, ਤੁਹਾਨੂੰ ਮਿਲਦੇ ਆ ਜਿਮ ਲਾਉਣ ਤੋਂ ਬਾਅਦ ਗਾਇਸ। ਚਲੋ ਜੀ, 7 ਕੁ ਵੱਜ ਗਏ, 7:30। ਹਾਂਜੀ ਮਿੱਤਰੋ, ਹੁਣ ਮੈਂ ਅੱਜ ਕੱਲ੍ਹ ਜਿਮ ਤੋਂ ਘਰੇ ਤੇ ਘਰ ਆ ਕੇ ਹੁਣ ਮੈਂ ਰੋਟੀ ਪਾਣੀ ਖਾਵਾਂਗਾ ਤੇ ਤਿਆਰ ਸ਼ਿਆਰ ਹੁੰਦਾ ਆ ਸੈਂਟਰ ਜਾਣ ਦੀ। ਅੱਜ ਸ਼ਨੀਵਾਰ ਲੈਗ ਡੇ ਲੱਗਾ, ਅੱਜ ਪੂਰਾ ਪੂਰਾ ਲੈਗ ਡੇ ਲੱਗਾ। ਨਵਾਂ ਪਜਾਮਾ ਮਿੱਤਰੋ, ਇਹ ਪੋਲੋ ਦਾ ਮਿੱਤਰੋ, ਪੋਲੋ ਦਾ। ਹਜੇ ਮੈਂ ਜੀਪ ਨਹੀਂ ਖੋਲੀ। ਰੋਟੀ ਖਾਈ ਯਾਰ, ਭੁੱਖ ਬੜੀ ਲੱਗੀ ਹੈ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਮੈਂ ਹੁਣ ਹੋ ਚੁੱਕਾ ਰੈਡੀ ਸ਼ੈਡੀ ਪੂਰਾ, ਓਕੇ ਰਿਪੋਰਟਾਂ ਤੇ ਮੈਂ ਚੱਲਾਂ ਮਿੱਤਰੋ ਸੈਂਟਰ ਆਪਣਾ। ਅੱਜ ਫਿਰ ਤੋਂ ਝੋਟੇ ਤੇ ਜਾਣਾ, ਮੋਟਰਸਾਈਕਲ ਕਰਦੇ ਆ ਰੈਡੀ, ਫਿਰ ਚੱਲਦੇ ਆ ਮਿੱਤਰੋ ਸੈਂਟਰ। ਮੈਂ ਉੱਦਾਂ ਪੂਰਾ ਓਕੇ ਆ, ਮੈਂ ਤੇ ਰਿਪੋਰਟਾਂ ਓਕੇ ਪੂਰਾ, ਚੈੱਕ ਕਰ ਸਕਦੇ ਹੋ। ਨਵਾਂ ਪਜਾਮਾ ਨਾਲ ਬੂਟ ਹੈ। ਤੇ ਚਲੀਏ ਮਿੱਤਰੋ ਹੁਣ ਆਪਾਂ ਟਿਊਸ਼ਨ ਤੇ। ਅਭੀ ਨੂੰ ਅੱਜ ਮੈਂ ਜਾਨੂ ਭਾਈ ਨੇ ਨਹੀਂ ਜਾਣਾ, ਜਾਨੂ ਭਾਈ ਗਏ ਆਪਣੇ ਕਿੱਥੇ ਗਏ ਭਲਾ ਉਹ? ਉਹ ਆਹੋ, ਉਹ ਮਿੱਤਰੋ ਫੇਅਰਵੈਲ ਤੇ ਗਿਆ ਹਰਮਨ ਤੇ ਜਾਨੂ ਜਿਹਨੂੰ ਕਹਿੰਦੇ ਆਪਾਂ, ਉਹ ਆਪਣੀ ਫੇਅਰਵੈਲ ਤੇ ਗਿਆ ਸਕੂਲ ਦੀ, ਤੇ ਮੇਰੇ ਨਾਲ ਜਾਊਗਾ ਅਭੀ ਜੋਤ ਸਿੰਘ ਪੱਡਾ। ਚੱਲਦੇ ਆ ਮਿੱਤਰੋ, ਤੁਹਾਨੂੰ ਮਿਲਦੇ ਆ ਹੁਣ ਬਾਅਦ ਚੋਂ। ਚਲੀਏ, ਮਾਇਆ ਥੋੜੀ ਜਿਹੀ ਲੈ ਲਈ, 50 ਰੁਪਏ ਮਾਇਆ ਲੈ ਲਈ, 50 ਮੇਰੇ ਤੋਂ ਅੱਗੇ ਹੈਗੀ, 100 ਹੋ ਗਿਆ। ਚੱਲਦੇ ਮਿੱਤਰੋ ਹੁਣ ਆਪਾਂ ਸੈਂਟਰ ਚਲੀਏ ਗਾਇਸ। ਹੋ ਤਾਨਿਆ ਯਾਰ ਦਾ ਜੇਰਾ ਚੱਲਾਂ ਭਾਈ ਆ ਰਿਹਾ ਛੋਟਾ। ਵਧੀਆ ਵੱਡੇ, ਚੱਲ ਚਲੀਏ। ਅੱਜ ਮਿੱਤਰੋ ਆਪਣਾ ਮੋਟਰਸਾਈਕਲ ਅੰਦਰ ਮੰਦਰ ਦੇ ਵੀ ਲੱਗਾ, ਪਤਾ ਨਹੀਂ ਕੋਈ ਪ੍ਰੋਗਰਾਮ ਹੈ ਸ਼ਾਇਦ, ਇਸ ਕਰਕੇ ਅਸੀਂ ਬਾਹਰ ਲਾਤਾ ਮੋਟਰਸਾਈਕਲ ਦੂਜਾ ਲੈਣ ਦੇ ਬਾਹਰ। ਤੇ ਹੁਣ ਆਪਾਂ ਚੱਲਦੇ ਆਂ ਵੀ ਸੈਂਟਰ। ਅਭੀ ਜੋ ਸਿੰਘ ਅੱਜ ਪੂਰਾ ਓਕੇ ਰਿਪੋਰਟ ਦਾ ਚੈੱਕ ਕਰੋ, ਅੱਜ ਵੱਡਾ ਜਿਹਾ ਪਰਨਾ ਬੰਨਿਆ ਨੇ ਤੇ ਮੈਂ ਨਿੱਕਾ ਜਿਹਾ ਪਰਨਾ ਬੰਨਿਆ ਮਿੱਤਰੋ। ਹੁਣ ਚੱਲਦੇ ਆ ਸੈਂਟਰ ਅੰਦਰ, ਸਟੱਡੀ ਕਰਦੇ ਆ। ਥੋੜਾ ਲੇਟ ਹੋ ਚੁੱਕੇ ਆ ਕਿਉਂਕਿ ਫਾਟਕ ਬੰਦ ਸੀ, ਤਾਂ ਕਰਕੇ। ਚਲੀਏ ਮਿੱਤਰੋ ਹੁਣ ਆਪਾਂ ਸੈਂਟਰ ਦੇ ਅੰਦਰ। ਧੁੱਪ ਵੇਖ ਪੱਡੇ ਤੋਂ ਅੱਜ ਕਿੰਨੀ ਆ। ਹਾਂ, ਮੈਂ ਭਰਾ ਕੋਠੇ ਤੇ ਬੈਠਾ ਤੇ ਮੈਨੂੰ ਇਦਾਂ ਲੱਗਦਾ ਜਿੱਦਾਂ ਮੈਂ ਬੱਸ 'ਚ ਬੈਠਾ ਨਾ, ਇੰਨੀ ਹਵਾ ਵੱਜੀ ਮੱਥੇ ਨੂੰ।
ਆ ਗਾਇਸ,
ਹਾਂਜੀ ਮਿੱਤਰੋ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਹੁਣ ਆਪਾਂ ਫ੍ਰੀ ਹੋ ਚੁੱਕੇ ਹਾਂ ਸੈਂਟਰੋਂ।
ਆਪਾਂ ਸੈਂਟਰ ਤੋਂ ਫ੍ਰੀ ਹੋ ਚੁੱਕੇ।
ਹਾਂਜੀ, ਤੇ ਇਹ ਸਾਡਾ ਮਿੱਤਰ ਪਿਆਰਾ ਜਿਹਨੂੰ ਅੱਜ ਅਸੀਂ ਸਿਕਿਉਰਿਟੀ ਦੇਂਦੇ ਆ ਫੁੱਲ, ਕਿਉਂਕਿ ਇੱਕ ਚੋਕਲੇਟ ਦੇ ਬਦਲੇ ਅੱਜ ਵੀਰ ਨੂੰ ਸਿਕਿਉਰਿਟੀ ਦੇਣੀ ਪੈਂਦੀ ਆ। ਤੇ ਅੱਜ ਵੀਰ ਨੂੰ ਅਸੀਂ ਥੱਲੋਂ ਤੱਕ ਛੱਡ ਕੇ ਆਵਾਂਗੇ ਇੱਕ ਵੀਰ ਤੋਂ ਬਚਾ ਕੇ। ਤੇ ਆ ਰਿਹਾ ਮਰਨਾ ਮਰਨਾ ਕਾਸ਼, ਮਾਰ ਮਾਰੀ ਦੇ ਮਾਰ ਮਾਰੇ ਦੰਦਾਂ ਦੇ ਮਾਰੇ ਦੇ। ਆਕਾਸ਼ ਭਾਈ, ਤੁਹਾਨੂੰ ਪਤਾ ਮੈਨੂੰ ਇੱਕ ਚੋਕਲੇਟ ਮਿਲੀ ਜਿਹੜੀ ਦੀ ਕੈਨਸਲ ਕਰਾ ਦੀ ਆ। ਸਿਕਿਉਰਿਟੀ ਦੇਣਾ ਮੈਂ ਇਹਨਾਂ ਨੂੰ, ਜ਼ੈਡ ਪਲੱਸ ਸਿਕਿਉਰਿਟੀ। ਚੱਲ ਚਲੀਏ ਘਰੇ ਪਾਰਕਿੰਗ। ਲੋ ਵੀ ਮਿੱਤਰੋ, ਮੋਟਰਸਾਈਕਲ ਅੱਡਾ ਪਾਰਕਿੰਗ ਚ ਨਹੀਂ, ਉਹ ਧਿਆਨ ਨਾਲ। ਓਹ, ਮੋਟਰਸਾਈਕਲ ਅੱਡਾ ਲੱਗਾ ਉਹ ਸਾਹਮਣੇ ਆ ਰਿਹਾ। ਚਲੀਏ ਤੇ ਇਹਨੂੰ ਕੱਢੀਏ। ਵੱਡਾ ਭਾਈ ਆਏ ਤੁਸੀਂ ਦੋ ਖੋਲੋ, ਮੈਂ ਵਲੋਗ ਬਣਾਉਣਾ ਤੁਹਾਡਾ।
ਭਾਈ ਮੈਂ ਕਿਹੜੀ ਮਿਲਣਾ?
ਆ ਲੋ, ਵੇਖੋ ਕੋਸ਼ਿਸ਼ ਕਰਕੇ। ਆਹੋ, ਟਾਇਰ ਦਾ ਇਹਨੂੰ ਲੱਗਣੀ ਹਾਂ ਚਾਬੀ। ਹਾਂ, ਚੱਲ ਚੱਲ, ਉਧਰ ਖਿੱਚ, ਇਧਰੋਂ ਆ, ਇਧਰੋਂ ਆ ਖਿੱਚ, ਜਿਹੜੀ ਆ ਲੀਕ ਜੀ ਆ।
ਕਿੱਧਰੋਂ? ਹਾਂ।
ਖਿੱਚ ਲੈ, ਖਿੱਚ ਲਿਆ। ਬਸ ਵੱਡੇ ਭਾਈ, ਹੁਣ ਇਹਦੇ ਵਿੱਚ ਪਾ ਦੋ। ਲੈ ਵੱਡੇ ਭਾਈ, ਸੇਗੇ ਤੁਸੀਂ, ਸੇਗੇ ਸੇਗੇ, ਓਕੇ ਹੋ ਗਿਆ ਪੂਰਾ। ਹੁਣ ਚਲੀਏ ਮਿੱਤਰੋ ਆਪਾਂ ਘਰੇ। ਚਲੀਏ ਵੱਡੇ ਭਾਈ।
ਚਾਬੀ ਲਾਉਂਗਾ।
ਗਲਤ ਲਾਉਂਦੇ ਭਾਈ ਚਾਬੀ, ਕੀ ਗੱਲ ਹੋ ਗਿਆ? ਹਾਂਜੀ, ਲਓ ਵੀ ਮਿੱਤਰੋ, ਹੁਣ ਮੈਂ ਅੱਛਾ ਘਰ ਤੇ ਮੋਟਰਸਾਈਕਲ ਲਾ ਦਿੱਤਾ ਬਾਹਰ। 5 ਵਜੇ ਲੱਗੇ ਨੇ ਯਾਰ, ਤੇ ਹੁਣ ਮੈਂ ਕਰਦਾ ਘੜੀ ਰੈਸਟ, ਨਾਲ ਪੀਣਾ ਚਾਹ। ਤੇ ਇਹ ਕੋਠੇ ਤੇ ਬਈ। ਸਤਿ ਸ੍ਰੀ ਅਕਾਲ ਬਾਈ। ਓਕੇ ਓਕੇ, ਠੀਕ ਆ। ਹਾਂਜੀ ਵੀ ਮਿੱਤਰੋ, ਤੁਹਾਨੂੰ ਪਤਾ ਹੈ ਘਰ ਆ ਕੇ ਕੌਫੀ ਕਾਫੀ ਪੀਣ ਤੋਂ ਬਾਅਦ ਤੇ ਕਿਉਂਕਿ ਰੈਸਟ ਘੜੀ ਕਰਨੀ ਹੁੰਦੀ ਹੈ 10-15 ਮਿੰਟ, ਮੈਂ ਫੋਨ ਵੇਖਣ ਤੋਂ ਬਾਅਦ ਮੈਨੂੰ ਫਿਰ ਕੰਮੇ ਲਾਤਾ ਘਰਦਿਆਂ ਨੇ। ਘਰਦਿਆਂ ਦੇ ਤੇਜ਼ਾਬ ਦੀ ਬੋਤਲ ਤੇ ਫਰਨੈਲ ਦੀ ਬੋਤਲ ਲੈ ਗਿਆ। 10 ਕੁ ਮਿੰਟ ਬਾਜ਼ਾਰ ਜਾਂਦਿਆਂ ਵੀ ਲੱਗ ਜਾਣੇ ਆ। ਹੁਣ ਚੱਲਦੇ ਆ ਮਿੱਤਰੋ ਬਾਹਰ, ਚਲੀਏ। ਮੌਸਮ ਚੈੱਕ ਕਰੋ ਤੁਸੀਂ ਮਿੱਤਰੋ ਇੱਕ ਵਾਰੀ। ਆ ਰਿਹਾ ਝੋਟਾ ਤੇ ਚਲੀਏ ਮਿੱਤਰੋ, ਝੋਟੇ ਤੇ ਬਈਏ ਜਾ ਕੇ।
ਲੋ ਮਿੱਤਰੋ, ਤੇਜ਼ਾਬ ਤੇ ਆਪਣਾ ਪਤਾ ਨਹੀਂ ਕੀ ਉਹ ਹੋਰ ਕੀ ਆਖਿਆ ਭਲਾ ਉਹ ਯਾਰ, ਤੇਜ਼ਾਬ ਤੇ ਫਰਨੈਲ ਲੈ ਆਂਦਾ ਮਿੱਤਰੋ। ਹੁਣ ਮੈਂ ਤੋਰ ਦੇਣ ਜਾਣਾ, ਮੈਂ 10 ਰੁਪਏ ਦੀ ਕੁੰਡੀ ਲਾ ਲੈਣੀ ਵਿੱਚ ਤੇ ਦਈਏ ਕਰਦੇ ਸਮਾਨ। ਹਾਂ ਲੋ ਵੀ, ਆ ਗਿਆ ਵੀ ਤੁਹਾਡਾ ਸਮਾਨ। ਮਿੱਤਰੋ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਹੁਣੇ ਅਜੇ ਮੈਂ ਕੰਮ ਕਰਕੇ ਤੁਹਾਡੇ ਸਾਹਮਣੇ ਆਇਆ ਨਾ, ਆ ਫੇਰ ਇੱਕ ਡਿਊਟੀ ਦੇਤੀ ਆ ਦੁੱਧ ਲੈ ਕੇ ਆਉਣ ਦੀ। ਮਤਲਬ ਮੈਂ ਘਰੇ ਨਹੀਂ ਬਹਿਣਾ। ਤੇ ਨੂਰ ਨੂੰ ਕੀਤਾ ਫੋਨ, ਸਿੰਘ ਹੁਣੀ ਆਉਂਦੇ ਤੇ ਫੋਨ ਡਿੱਗ ਪੈਣ ਲੱਗਾ ਸੀ ਯਾਰ। ਤੇ ਫੇਰ ਹੁਣ ਚੱਲਦੇ ਆ ਮਿੱਤਰੋ, ਦੁੱਧ ਲੈ ਕੇ ਆਉਂਦੇ ਆ। ਉਹ ਦੱਸ ਰਾਣੀਏ ਤੇਰੇ ਕੀ ਕੀ ਅਸੂਲ। ਚੜੀਏ ਆ ਰਿਹਾ ਮੋਟਰਸਾਈਕਲ ਤੇ ਆਪਾਂ ਖਾਂਦੇ ਆ 10 10 ਵਾਲੀ ਖਾ ਕੇ ਆਉਂਦੇ ਆ, ਠੀਕ ਹੈ।
ਉਹ ਚੱਲ ਚੱਲ।
ਤੇ ਪਹਿਲਾਂ ਆਪਾਂ ਦੁੱਧ ਲੈ ਆਈਏ, ਫਿਰ ਆਪਾਂ ਜਾਂਦੇ ਆ।
ਮੈਂ ਲੋਕ ਨੇ ਬੰਨਿਆ।
ਚੱਲ ਕੋਈ ਗੱਲ ਨਹੀਂ। ਤੇ ਹੁਣ ਤੂੰ ਇੱਕ ਇਹ ਆਪਣਾ ਦੁੱਖ ਦਰਦ ਦੱਸ ਫੇਰ ਵਹਿ ਦਾ, ਫੇਰ ਵਹਿ ਦਾ ਕੀ ਬਣਿਆ ਫਿਰ?
ਪੂਰੀ ਓਕੇ ਗਈ ਹੈ।
ਸਤਿ ਸ਼੍ਰੀ ਅਕਾਲ। ਮਾਮਾ, ਮੇਰੇ ਲੱਕ 'ਚ ਡਿੱਗੀ ਨਹੀਂ ਵੱਜਣੇ, ਇਹਨੂੰ ਪਰੇ ਕਰ।
ਹਲੇ ਕੰਮ ਕੰਮ ਨਹੀਂ ਆ। ਇਹ ਅੱਜ ਸੋਹਣਾ।
ਵਾਹ। ਤੇ ਹਾਂਜੀ ਮਿੱਤਰੋ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਆਪਾਂ ਖਾ ਕੇ ਆ ਚੁੱਕੇ ਆ ਤੇ ਹੁਣ ਆਪਾਂ ਚੱਲੇ ਆ ਘਰਾਂ ਨੂੰ। ਦੁੱਧ ਵੀ ਲੈ ਆਂਦਾ, ਦੁੱਧ ਆਪਣੇ ਸੈਂਟਰ 'ਚ ਆ। ਤੇ
ਤੇ ਆਪਣਾ ਘੁੰਮਣ ਡਿਆ ਆਪਾਂ ਉਹ ਪੁਰਾਣੀਆਂ ਗਲੀਆਂ ਜੇ ਆਪਣੀਆਂ ਜੇ।
ਤੇ ਮਿੱਤਰੋ, ਆਪਣਾ ਨੂਰ ਭਾਈ ਮਾੜਾ ਜਿਹਾ ਦੱਸਣਗੇ ਕਿ ਫੇਰ ਵੈਸੇ ਇਹਨਾਂ ਨਾਲ ਥੋੜੇ ਥੋੜੇ ਆਂਦੇ ਪਕੌੜੇ ਖਵਾਏ ਗਏ ਸਾਨੂੰ, ਬਾਕੀ ਕੁਲਚੇ ਛੋਲੇ,
ਧੱਕਾ ਹੋਇਆ ਵੀਰ ਜੀ, ਧੱਕਾ ਹੋ ਗਿਆ।
ਬਾਕੀ ਕੁਲਚੇ ਛੋਲੇ ਇਹਨਾਂ ਨੂੰ ਖਵਾਏ ਗਏ ਆ। ਤੇ ਉਹ ਨੂਰ ਭਾਈ ਆਂਦੇ ਬੈਸਟ ਸੀ, ਪਰ ਆਂਦੇ ਪਕੌੜੇ ਨੂੰ ਘੱਟ ਮਿਲੇ ਆ। ਮੈਂ ਚਲੋ ਠੀਕ ਆ, ਹੁਣ ਚੱਲਦੇ ਮਿੱਤਰੋ ਸਿੱਧਾ ਘਰੇ। ਹਾਂਜੀ ਮਿੱਤਰੋ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਹੁਣ ਮੈਂ ਦੁੱਧ ਲੈ ਕੇ ਆ ਚੁੱਕਾ। ਦੁੱਧ ਲੈ ਕੇ ਆ ਕੇ ਮੈਂ ਤੁਹਾਨੂੰ ਇੱਕ ਚੀਜ਼ ਚੈੱਕ ਕਰਾਵਾਂ। ਉਹ ਲੈ ਬੰਦ ਹੀ ਹੋ ਗਿਆ, ਸ਼ਰਮ ਆ ਗਈ ਇਹਨੂੰ ਝੋਟਾ। ਹਾਂ ਠੀਕ ਆ ਮਿੱਤਰੋ, ਆ ਰਿਹਾ ਝੋਟਾ ਤੇ ਝੋਟੇ ਨੂੰ ਚੁੱਪ ਕਰਾਉਣ ਦਾ ਇਹਨੂੰ ਤਰੀਕਾ ਪਤਾ ਲੱਗ ਗਿਆ। ਆ ਜਿਹੜਾ ਇਹਦਾ ਪੈਪ ਆ, ਇਹ ਨਿਕਲੀ ਬਾਹਰ, ਟੁੱਟ ਗਈ, ਖਰਾਬ ਹੋ ਗਈ ਆ, ਨਵੀਂ ਪੈਣ ਵਾਲੀ ਆ। ਤੇ ਆਹ ਵੇਖੋ ਚੁੱਪ ਕਰਾਉਣ ਦਾ ਤਰੀਕਾ, ਪੂਰਾ ਮੋਟਰਸਾਈਕਲ ਚੁੱਪ, ਪੂਰਾ ਚੁੱਪ। ਤੇ ਜੇ ਮੈਂ ਐ ਤੇ ਆਹ ਗੜੰਗ ਗੜੰਗ ਦੀ ਆਵਾਜ਼ ਬੰਦ ਹੋਈ ਨੀ ਮਿੱਤਰੋ। ਤੇ ਉਹ ਬਸ ਪੈਪ ਪੈਣੀ 60 ਰੁਪਏ ਦੀ, ਉਹ ਪਵਾ ਲੈਣੀ ਆ। ਤੇ ਤੁਹਾਨੂੰ ਮਿਲਦਾ ਮੈਂ ਮਿੱਤਰੋ ਬਾਅਦ ਚ।
ਪਾਠ ਪੂਜਾ ਕਰ ਲਈਏ, ਫਿਰ ਚੱਲਦੇ ਮਤਲਬ ਗੁਰਦੁਆਰੇ ਸਾਹਿਬ। 30 ਵੀ 8 ਸਿਲੰਡਰ ਦਾ ਧਰਤੀ ਕਰ ਜਾ ਫਿਰੇ ਨਿਆੜੇ। ਹਾਂ ਵੀ ਮਿੱਤਰੋ, ਮੈਂ ਹੁਣ ਚੰਗੀ ਤਰ੍ਹਾਂ ਵਿਹਲਾ ਹੋ ਗਿਆ ਪਾਠ ਪੂਜਾ ਕਰਨ ਤੋਂ ਬਾਅਦ, ਸਾਰੇ ਘਰ ਦੇ ਕੰਮ ਕਰਨ ਤੋਂ ਬਾਅਦ। ਤੁਹਾਨੂੰ ਪਤਾ ਘਰ ਦਾ ਛੋਟਾ ਬੇਟਾ ਤੇ ਮੈਂ ਹੀ ਆ, ਤੇ ਸਾਰੇ ਕੰਮ ਮੈਨੂੰ ਹੀ ਹੁੰਦੇ ਆ। ਤੇ ਹੁਣ ਚੱਲਦੇ ਆ ਮਿੱਤਰੋ ਆਪਾਂ ਗੁਰਦੁਆਰਾ ਸਾਹਿਬ, ਅਰਦਾਸ ਹੁੰਦੀ ਆ ਤੇ ਆਪਾਂ ਜਾ ਕੇ ਸ਼ਾਮੀ ਲਈਏ ਨਾਲ। ਆਪਾਂ ਪਹਿਲੋਂ ਸੁਖਾਸਨ ਕਰਾਂਗੇ, ਫਿਰ ਕਰਾਂਗੇ ਸੰਥਿਆ ਕਲਾਸ ਅਟੈਂਡ। ਚਲੀਏ ਗਾਇਸ ਗੁਰਦੁਆਰੇ। ਆ ਚੈੱਕ ਕਰੋ ਵੀ ਗਲੀ 'ਚ ਆ ਚੁੱਕਿਆ ਮੈਂ, ਤੇ ਕੁੱਤੇ ਕਾਤੇ ਦੇ ਨਾਮ ਨਿਸ਼ਾਨ ਥੋੜੇ ਘਟ ਗਏ ਕੁੱਤੇ। ਉਹ ਸਰਕਾਰ ਵੱਲੋਂ ਕੋਈ ਆਈ ਗੱਡੀ ਚੁੱਕ ਕੇ ਲੈ ਗਈ ਕੁੱਤੇ, ਟੀਕੇ ਟੂਕੇ ਲਾਏ ਉਹਨਾਂ ਬੇਹੋਸ਼ੀ ਵਾਲੀ ਤੇ ਲੈ ਗਏ, ਕਿਉਂਕਿ ਅੱਜ ਕੱਲ੍ਹ ਸਰਕਾਰ ਦੀ ਉਹ ਚੱਲਣ ਦੀ ਨਾ, ਕੁੱਤੇ ਚੁੱਕ ਕੇ ਲੈ ਜਾਓ, ਟੀਕੇ ਲਾਓ, ਫਿਰ ਛੱਡ ਜਾਓ। ਮਤਲਬ ਕੁੱਤਿਆਂ ਦਾ ਰੈਸਕਿਊ ਕਰਦੇ ਆ ਇੱਦਾਂ, ਮੁਹੱਲਿਆਂ 'ਚ ਨੁਕਸਾਨ ਹੀ ਪਹੁੰਚਾਉਂਦੇ ਆ ਲੋਕਾਂ ਨੂੰ। ਉਹ ਚਲੀਏ ਮਿੱਤਰੋ, ਤੇ ਉਹਨਾਂ ਨੂੰ ਵੈਕਸੀਨ ਲਾ ਦਿੰਦੇ। ਓਹੋ ਜਗਦੀਪ ਭਾਜੀ, ਜਗਦੀਪ ਭਾਈ ਪਹੁੰਚੋ, ਅਰਦਾਸ ਹੋ ਗਈ ਆ। ਮੌਸਮ ਇੱਕ ਵਾਰੀ ਤੁਹਾਨੂੰ ਮੈਂ ਇੱਥੋਂ ਵਿਊ ਚੈੱਕ ਕਰਾਵਾਂ। ਆਹ ਚੈੱਕ ਕਰੋ, ਓਏ ਹੋਏ ਹੋਏ। ਹਾਂਜੀ, ਜਿਸ ਤਰ੍ਹਾਂ ਦੇ ਦੇਖ ਸਕਦੇ ਹੋ ਮਿੱਤਰੋ, ਹੁਣ ਆਪਾਂ ਸੁੱਖ ਆਸਣ ਕਰਾਏ ਆ। ਸੁੱਖ ਆਸਣ ਕਰਾ ਕੇ ਤਾਂ ਹੁਣ ਆਪਾਂ ਸੰਥਿਆ ਕਲਾਸ ਵੀ ਅਟੈਂਡ ਕਰ ਲਈ ਹੈ। ਤੇ ਜਗਦੀਪ ਭਾਈ ਅੰਦਰ ਬੱਤੀਆਂ ਨਹੀਂ ਜਗਾ ਬੰਦ ਕਰਕੇ ਆਏ?
ਆ ਗਏ।
ਆਹੋ ਮਿੱਤਰੋ, ਅੰਦਰ ਬੱਤੀਆਂ ਜਗਾ ਕੇ ਆ ਗਿਆ, ਬੰਦ ਕਰਕੇ ਨਹੀਂ ਆਇਆ ਹੈ। ਜਗਦੀਪ ਭਾਈ ਕੀ ਕਰਦਾ ਨੇ?
ਇਹ ਵੀ ਮੇਰੇ ਨਾਲ ਹੀ।
ਪਰ ਅੱਜ ਜਗਦੀਪ ਭਾਈ ਮੇਰੇ ਨਾਲ ਹੀ ਆਏ ਨੇ ਤੇ ਨਾਲ ਹੀ ਚੱਲੇ ਨੇ।
ਮੈਂ ਜਲਦੀ ਆਇਆ 2 ਮਿੰਟ।
2 ਮਿੰਟ ਜਲਦੀ ਆਏ, ਕਿੰਨੇ ਪਿਆਰ ਨਾਲ ਕਿਤੇ ਮੈਂ 2 ਮਿੰਟ ਆਇਆ ਜਲਦੀ। ਮਾਮਾ ਇਹਨਾਂ ਨੇ ਹੁੰਦਾ ਤੂੰ ਲੇਟ ਨਾ ਨਾ, ਪਰ ਅੱਜ ਕੱਲ੍ਹ ਮੈਂ ਵੀ ਆਉਂਦਾ ਤੇਰੇ ਨਾਲ ਹੀ ਲੇਟ। ਚਲੋ ਕੋਈ ਗੱਲ ਨਹੀਂ, ਚਲੀਏ ਘਰੇ। ਹਾਂ ਵੇਲਾ ਗੁਰੂਆ, ਇੱਥੇ ਹੁਣ ਘਰ ਬਣਨ ਲੱਗਾ ਸ਼ਾਇਦ। ਹਾਂ।